ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਬਈ, ਇੱਕ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਤਾਜੀ ਸੂਈ ਵੀ ਆ ਤੇ ਤਿੰਨ ਗੱਭਣਾਂ ਨੇ। ਤੇ ਮੱਝ ਵਾਲਾ ਤਾਂ ਬਈ ਜਿਹੜਾ ਹੈਗਾ ਨਗੀਨਾ ਹੀ ਆ, ਬਾਈ ਦੇ ਫਾਰਮ ਦੀ ਮੱਝ ਆ ਹਨਾ, ਘਰ ਦੀ ਮੱਝ ਆ ਬਾਈ ਦੇ। ਫੁੱਲ ਰਿਕਾਰਡ ਆ ਬਈ, ਸਮੀ ਭਲੀ ਫੁੱਲ ਆ, ਰਾਜੀ ਰੂਜੀ ਫੁੱਲ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਤੇ ਸਲਾਪੁਰਾ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਭਗਤ ਭਾਈ ਕੇ ਵਿਚਾਲੇ ਜਾਏ ਜੀ।
ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ 9463842851 ਜੀ।
ਠੀਕ ਹੈ ਜੀ।
ਦੂਜਾ ਹੈਗਾ 707820605 ਜੀ।
ਠੀਕ ਹੈ ਬਾਈ, ਇਧਰੋਂ ਸ਼ੁਰੂ ਕਰ ਲੈਨੇ ਬਾਈ ਬੈਠ ਤੋਂ।
ਹਾਂਜੀ।
ਕਿਹੜਾ ਸੂਆ ਸੂਈ ਹੈ ਕਰਮ ਵਾਲੀ ਹੈ?
ਇਹ ਪਹਿਲਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਸਵੇਰੇ ਸੂਈ ਹੈ 4 ਵਜੇ।
ਸਵੇਰੇ 4 ਵਜੇ। ਬੱਚਾ ਕੀ ਦੇਤਾ ਬਾਈ?
ਹਾਂਜੀ, ਬੱਚਾ ਜੀ।
ਬੱਚਾ ਦੇਤਾ। ਜੇਰ ਪੈ ਗਈ ਬਾਈ?
ਹਾਂ, ਜੇਰ ਜੂਰ ਆ ਪਈ ਜੇਰ ਦੇ ਉੱਪਰ ਬੱਚਾ।
ਠੀਕ ਹੈ, ਜੇਰ ਆ ਕੰਪਲੀਟ ਆ, ਓਕੇ ਆ ਬਾਈ।
ਹਾਂਜੀ, ਜੇਰ ਜੂਰ
ਕਿੰਨਾ ਕੁ ਬੋਲਾ ਕੱਢਿਆ ਫਿਰ?
ਪਹਿਲਾਂ ਬਾਈ 3 3.5 ਲੀਟਰ ਕੱਢਿਆ ਸੀਗਾ ਤੇ ਬੱਚਾ ਚੰਗਾ ਆਇਆ ਗਿਆ, ਮੇਰੇ ਕੋਲ ਬੜਾ ਕਹੀ ਜਾ ਕੇ ਬੈਠ ਕੇ ਥੋੜੀ ਸਮਾਈ ਚੋਂ ਨਹੀਂ ਆਈਗੀ, ਸਾਂਭਣ ਵਾਲੀ, ਜਿਵੇਂ ਦਾ ਸਾਂਭਣ ਵਾਲਾ ਕੋਈ ਲੈ ਜੇ।
ਠੀਕ ਆ। ਆਰਡਰ ਕਮਾਲ ਆ ਨਾ। ਠੀਕ ਆ।
ਬੈਠ ਦੇ ਅੰਗ ਬਹੁਤ ਚੰਗੇ ਜੀ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਅੰਗ ਬਹੁਤ ਚੰਗੇ, ਬਰੀਕੀ ਜੀ ਜਾ ਬੈੜ ਹਨਾ ਬਾਈ।
ਹਾਂ, ਪੂਰੀ ਠੰਡੀ ਹੈ। ਹਾਂ, ਪੂਰੀਆਂ ਬਰੀਕਾਂ ਵਾਲੀ, ਪੂਰੀ ਨਸਲ ਵਾਲੀ ਵੈੜ ਹੈ ਜੀ।
ਸਹੀ ਗੱਲ।
ਯਾਨੀ ਕਹਿੰਦੀ ਹਾਂ, ਕੁਛ ਤਾਂ ਸੂਈ ਕਰਕੇ ਜੇ ਹੌਲੀ ਜਿਹੀ ਲੱਗਦੀ ਹੈ, ਉਹ ਥੋੜੀ ਜਿਹੀ ਮਤਲਬ ਪਹਿਲਾਂ ਸਮਾਈ ਨਹੀਂ ਹੋਈ ਜੀ ਵੈੜ ਦੀ, ਪਰ ਵੈੜ 'ਚ ਤਥਾ ਕੋਈ ਵੀ ਨਹੀਂ ਗੀ।
ਸੂਈ ਸਵਾਈ ਆ, ਬੱਚਾ ਮਗਰ ਬੱਚਾ। ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂ, ਪੂਰੀਆਂ ਸਾਫ ਸੁਥਰੀ ਵੈੜ ਹੈ, ਕਿਸੇ ਗੱਲੋਂ ਨਹੀਂ ਲੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਲੇਵਾ ਲੂਵਾ ਕਮਾਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਦੇਖੋ ਜੀ। ਹਾਂ,
ਇੱਥੋਂ ਲੇਵਾ ਸਟਾਰਟ ਹੋ ਜਾਂਦਾ ਲੈ, ਕਿਆ ਬਾਤ ਹੈ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਆ
ਚੰਗੀ ਆ ਬੈੜ, ਪ੍ਰਿੰਟ ਵਾਲੀ ਬੈੜ ਆ ਬਾਈ। ਫੇਸ ਬੜਾ ਪਿਆਰਾ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ ਗਾ।
ਆ ਜਾ
ਬਾਕੀ ਵੱਡੀ ਗੱਲ ਜੇਰ ਵੀ ਬਾਈ ਰੱਖੀ ਬੈਠਾ ਗਾ, ਜੇਰ ਵੀ ਕੰਪਲੀਟ ਆ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬੋਲੀਏ 50,000 ਦੀ ਵੈੜ ਦੇ ਦਾਂਗੇ।
ਮਾਨਤਾਨ ਹੋ ਜੂ।
ਮਾਨ ਤਾਂ ਬਸ ਛੋੜ ਛੱਪੇ ਵਾਲਾ ਹੋਊਗਾ।
ਠੀਕ ਆ, 50,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਥਣ ਲੇਵਾ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਹੈ ਜੀ, ਚਵਾਨੀ ਧਾਰਾ ਮਾਰ ਕੇ ਦਿਖਾ ਨਹੀਂ ਕੋਈ।
ਠੀਕ ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਉਂਦੇ, ਕੋਈ ਚੱਕਰ ਹੀ ਨਹੀਂ। ਇੱਕ ਨੰਬਰ ਚਵਾਈ ਆ ਬਾਈ।
ਜਦੋਂ ਸਮਾਈ ਵਾਲੇ ਬੰਦੇ ਕੋਲੇ ਜਾ ਵੜੀ ਜੀ, ਨਾਲ ਤਾਂ ਦੁੱਧ ਪਿਉਣ ਵਾਲੇ ਗਾਂ ਨੂੰ ਵਧਣ ਵਾਲੀ ਚੀਜ਼ ਹੈ, ਨਹੀਂ ਗੱਲ ਕੋਈ।
ਠੀਕ ਆ ਬਾਈ।
ਸਾਫ ਸੁਥਰੀ ਵੈੜ ਪੂਰੀ।
ਨਿਆਣਾ ਪਾਉਣਾ ਪਾ ਲੈ ਹਨਾ ਬਾਈ,
ਸੌ ਦਾ ਆਪਾਂ ਤਾਂ ਪਤਾ ਅਗਲੇ ਨੂੰ ਐ ਹੁੰਦਾ ਖਣੀ ਪਾਉਂਦੀ ਨਹੀਂ ਵੀ ਪਹਿਲਾਂ ਨਾ ਕੋਈ ਮਤਲਬ ਤਾਂ ਕਰਕੇ ਆ।
ਜ਼ਰੂਰੀ ਆ ਨਿਆਣਾ, ਵੈਸੇ ਜ਼ਰੂਰੀ ਆ ਹਨਾ, ਮੱਛਰ ਮੱਖੀ ਤੋਂ।
ਉਹ ਤਾਂ ਠੰਡੀ ਹੈ ਬੈਠ ਤਾਂ ਕੋਈ ਚੱਕਰ ਨਹੀਂ।
ਹਾਂ, ਚਵਾਈ ਚੰਗੀ ਆ ਹਨਾ। ਚਵਾਈ ਦੇਖੋ ਬਾਈ, ਕਰਮ ਵਾਲੀ ਦੀ ਚਵਾਈ ਚੰਗੀ ਆ, ਕੋਈ ਔਲ ਨਹੀਂ ਸ਼ੌਲ ਨਹੀਂ ਹਨਾ ਜੀ।
ਹਾਂਜੀ, ਚਵਾਈ ਇੱਕ ਨੰਬਰ। ਹਾਂਜੀ, ਠੰਡੀ ਬਹੁਤ ਹੈ ਬੈਠ।
ਠੰਡੀ ਠੰਡੀ ਬਹੁਤ ਆ ਲੈ। ਠੀਕ ਹੈ ਜੀ। ਮੁੱਲ ਆ ਬਈ ਇਹਦਾ 50,000 ਰੁਪਇਆ ਲੈ। ਚਵਾਈ ਚੁਈ ਨੰਬਰ 1 ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਠੰਡੀ ਹੈ, ਇਹ ਗੱਲ ਨਹੀਂ ਕੋਈ।
ਕਿਆ ਬਾਤ ਆ। ਸਹੀ ਗੱਲ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂੰਦੀ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੀ ਮੰਨ ਕੇ 7-8 ਦਿਨ।
7-8 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਥੋੜੀ ਜਿਹੀ ਕੱਚੀ ਹੈ ਬੈੜ। ਪਹਿਲੇ ਸੂਏ ਦਾ ਦੱਸਿਆ ਜੀ ਮਾਲਕਾਂ ਨੇ ਤਾਂ ਮੰਨ ਲਾ 17-18 ਲੀਟਰ। ਇੱਥੇ ਤਾਂ ਮੰਨ ਲਾ ਵੀ ਸੇਵਾ ਵਾਲੇ ਕੋਲੇ ਬੰਦੇ ਜਾਵੇ ਤਾਂ 20 ਪਲੱਸ ਚੱਲ ਜੂਗੀ।
ਕੱਚੀ ਕੱਚੀ ਆ ਹਨਾ, ਦਿਨ ਹਜੇ ਲੈਂਦੀ ਆ, ਬਰੀਕੀਆਂ 'ਚ ਬਹੁਤ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਬਰੀਕਾਂ ਵਾਲੀ ਬੈੜ ਹੈਗੀ। ਹਾਂ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਬਸ ਕੱਚੀ ਕੱਚੀ ਹੈ ਜੀ ਬੈੜ ਤੇ, ਉਹ ਨਹੀਂ ਤਾਂ ਬਰੀਕੀ ਹੈ ਬੈੜ ਤੇ।
ਹਾਂ ਸਹੀ ਗੱਲ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਚਲੋ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੜ, ਸੁਨੱਖੀ ਆ, ਫੇਸ ਬੜਾ ਪਿਆਰਾ ਕਰਮ ਵਾਲੀ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਬਈ। ਤੋਰਾ ਤਾਰਾ ਵੇਖੋ ਬਈ, ਕਿਆ ਬਾਤ। ਮੁੱਲ ਕੀ ਆ ਬਈ ਜਾਇਜ਼ ਜਰਾ?
ਮੁੱਲ ਇਹਦੇ 52,000।
ਮਾਨਤਾਨ ਹੋ ਜੇ।
ਹਾਂਜੀ,
ਠੀਕ ਹੈ, 52,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੜ, ਸੁਨੱਖੀ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਬਈ?
ਇਹ ਵੀ ਦੂਜਾ ਸੂੰਦੀ ਬਾਈ।
ਕਿੰਨੇ ਦਿਨ ਲੈਂਦੀ ਹੈ?
ਬਸ 5-6 ਦਿਨ ਲਊ ਜੀ ਇਹ।
5 ਤੋਂ 6 ਦਿਨ। ਕੀ ਰਿਕਾਰਡ ਆ ਦੁੱਧ ਦਾ ਬਈ?
ਹਾਂਜੀ, ਦੁੱਧ ਤਾਂ ਪਹਿਲੇ ਸੂਏ ਦਾ 20 ਲੀਟਰ ਦਿੱਤਾ ਜੀ।
20 ਲੀਟਰ।
ਹਾਂਜੀ, ਐਤਕੀ 20 ਤੋਂ ਪਲੱਸ ਚੱਲੂ ਜੀ।
ਠੀਕ ਆ ਬਾਈ, ਖੋਲਿਓ ਬਈ ਤੋਰ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਨਾਣਾ ਨੂਣਾ ਲੇਵਾ ਦੇਖੋ ਮਗਰ ਮੂੰਹ ਦਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਬਣੂ ਬਹੁਤ, ਦੁੱਧ ਦਾ ਰਿਕਾਰਡ ਬਹੁਤ ਚੰਗਾ ਬਈ।
ਮਤਲਬ ਹਾਂਜੀ
ਕੀ ਮੁੱਲ ਆ ਬਈ ਜਾਇਜ਼ ਆ?
ਬਈ, ਇਹ 57,000 ਦੇ ਦਾਂਗੇ।
ਮਾਨਤਨ ਹੋ ਜੂ। ਠੀਕ ਹੈ, 57,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਕਰ ਦਾਂਗੇ।
ਚੰਗੀ ਆ ਵੜ, ਸੁਨੱਖੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਬਾਈ ਕਮਾਲ ਦਾ ਤਿਆਰ ਕਰਨਾ।
ਲੇਵਾ ਤਾਂ ਬਹੁਤ ਲਾਊ ਜੀ, ਹਲੇ ਮਤਲਬ ਲੈਂਦੀ ਆ 5-7 ਦਿਨ।
ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ 4 ਨੰਬਰ, ਕਿਹੜਾ ਸੂਆ ਬਾਈ?
ਇਹ ਦੂਜਾ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਹਲੇ 6-7 ਦਿਨ, ਹਫ਼ਤਾ ਲਾ ਲਓ ਮੰਨ ਲਓ, ਹੁਣ 2 ਦਿਨ ਵੱਧ ਘੱਟ ਲੈ ਜੇ ਪਤਾ ਨਹੀਂ।
ਹਫ਼ਤਾ ਖੰਡ ਲੈਂਦੀ ਆ। ਠੀਕ ਆ ਬਾਈ।
ਬੈਡ ਪੂਰੀ ਸੀਲ ਠੰਡੀ ਆ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਤਾਂ ਪਹਿਲੇ ਸੂਏ ਦਾ ਹੀ 22 ਲੀਟਰ ਕੱਢਿਆ ਵਾ ਦੁੱਧ।
22 ਲੀਟਰ, 22 ਲੀਟਰ ਦਾ ਰਿਕਾਰਡ।
ਹਾਂਜੀ, ਐਤਕੀ 25-26 ਲੀਟਰ ਦੀ ਇਹਦੀ ਖੁੱਲੀ ਹੋਈ ਦਾ।
ਥਣ ਬੜਾ ਚੰਗਾ ਹਨਾ ਬਾਈ, ਥਣ ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਲੈ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ ਗਾ।
ਹਾਂਜੀ, ਦੁੱਧ ਨੂੰ ਬਹੁਤ ਖਰੀ ਜੀ ਬੈੜ। ਸੇਵਾ ਵਾਲੇ ਬੰਦੇ ਕੋਲੇ 25-26 ਲੀਟਰ ਦੀ ਚਵਾਊਗੀ।
ਖੋਲਿਓ ਬਾਈ ਤੋਰੇ। ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ ਬਾਈ, ਨਾੜਾ ਨੂਣਾ ਲੇਵੇ ਤੇ ਫੁੱਲ ਲੈ, ਕਿਆ ਬਾਤ ਆ।
ਹੋ ਜਾ ਆ ਜਾ
ਫੇਸ ਬੜਾ ਚੰਗਾ ਕਰਮ ਵਾਲੀ ਦਾ, ਫੇਸ ਬਿਊਟੀ ਕਮਾਲ ਦੀ ਆ।
ਆ ਜਾ
ਬਾਕੀ ਤੋਰਾ ਤਾਰਾ ਦਿਖਾਉਂਦੇ, ਸਮੀ ਪਲੀ ਰਾਜੀ ਰੂਜੀ ਫੁੱਲ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਇਹਨੇ ਕਮਾਲ ਦਾ ਤਿਆਰ ਕਰਨਾ।
ਆ ਜਾ ਆ ਜਾ। ਇਹ ਥੋੜੀ ਜਿਹੀ ਧਲਿਆਰੇ ਦੀ ਕਰਦੀ, ਖੁੱਲੀ ਸੀਗੀ ਬੈੜ, ਤਾਂ ਕਰਕੇ ਐ ਯਕੀਨ ਜਾਂਦੀ।
ਓਕੇ ਬਾਈ, ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਬਾਈ?
ਜੈ ਜੀ 65,000 ਦੀ ਬੱਛੀ ਦੇਵਾਂਗੇ।
ਠੀਕ ਆ, 65,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਅਡਰ ਜਿਹੜਾ ਇਹਨੇ ਬਹੁਤ ਸੋਹਣਾ ਤਿਆਰ ਕਰਨਾ, ਤਿਆਰੀ ਬਹੁਤ ਚੰਗੀ ਨੇ।
ਰੇਤੋਂ ਮੜੀ ਜਗਦੀ ਆ ਇਹ।
ਹੂੰ, ਠੀਕ ਹੈ।
ਹੁਣ ਨੀ ਕੋਈ ਚੱਕਰ, ਪੂਰਾ ਢਿੱਲਾਂ ਢੁੱਲਾਂ ਬਹੁਤ ਹੈ ਤਾਂ।
ਹੂੰ, ਓਕੇ। ਅੱਗੇ ਵੀਰੇ ਮੱਝ ਆਪਣੇ ਘਰ ਦੀ ਵੀ?
ਇਹ ਆਪਣੇ ਘਰ ਦੀ ਮੱਝ ਹੈ ਜੀ, ਘਰੇ ਕੱਟੀ ਪਾਲੀ ਸੀ ਆਪਾਂ।
ਠੀਕ ਹੈ। ਕਿਹੜਾ ਸੂਆ ਸੂੰਦੀ ਆ ਬਈ?
ਤੇ ਦੂਜੇ ਸੂਣਾ ਜੀ।
ਕਿੰਨੇ ਦਿਨ ਲੈਂਦੀ ਆ?
ਹੁਣ ਮਤਲਬ 6-7 ਦਿਨ ਰਹਿੰਦੇ ਜੀ ਇਹਦੇ।
6 ਤੋਂ 7 ਦਿਨ।
ਹਾਂਜੀ।
ਕਿੰਨਾ ਦੁੱਧ ਚੋਇਆ ਬਾਈ ਪਿਛਲੇ ਸੂਏ?
ਬਾਈ ਜੀ ਇਹਦਾ ਤਾਂ ਮੰਨ ਲਓ ਵੀ ਬਹੁਤ ਚੰਗਾ ਰਿਕਾਰਡ ਹੈਗਾ।
ਠੀਕ ਆ।
ਇਹਦਾ ਆਪਾਂ 19 ਲੀਟਰ ਪਹਿਲੇ ਸੂਏ ਦੁੱਧ ਕੱਢ ਲਿਆ।
19 ਲੀਟਰ।
ਹਾਂਜੀ।
ਠੀਕ ਆ।
ਇਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਆ।
ਠੀਕ ਆ।
ਜੇ ਬੰਦਾ ਕੋਈ ਮੰਨ ਕੇ ਚੱਲੋ ਆਪਾਂ ਤੋਂ ਲੈਂਦਾ, ਬੇਸ਼ੱਕ ਸੂਈ ਤੋਂ ਜਿੱਦੇ 10-12 ਦਿਨ ਹੋ ਗਏ ਦੁੱਧ ਤੇ, ਮਤਲਬ 10-12 ਦਿਨਾਂ ਤੇ ਆਉਣਾ, ਚੋ ਕੇ ਲੈ ਜੇ, 20 ਲੀਟਰ ਦੁੱਧ ਦੂਜੇ ਸੂਏ ਪਾਊਗੀ ਆਈ ਤੇ।
ਹੂੰ, ਹਾਂਜੀ ਹਾਂਜੀ, ਠੀਕ ਆ।
ਹਾਂ,
ਹੂੰ, ਫੇਸ ਬੜਾ ਚੰਗਾ, ਦੋਨੇ ਸਿੰਗ ਕਰਮ ਵਾਲੀ ਦੇ ਇੱਕੋ ਜਿਹਾ।
ਹੁਣ ਵਿੱਚ ਬੰਦਾ ਅਗਲਾ ਸੁਣ ਕੇ ਇਹ ਗੱਲ ਵੀ ਕਹੂ ਵੀ ਗਾਂ ਨਹੀਂ ਦਿੰਦੀ 20 ਲੀਟਰ, ਪਰ ਆਪਾਂ ਨੂੰ ਇਹ ਚੀਜ਼ ਦਾ ਮਾਣ ਆ ਵੀ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਵੇਚਣੀ ਵੇਚਣੀ ਹੈ।
ਸਹੀ ਗੱਲ ਆ। ਹੂੰ, ਸਹੀ ਗੱਲ ਆ। ਸਿੰਗ ਦੇਖੋ ਬਈ, ਜਮਾਂ ਹੀ ਨਾਲੋਂ ਮੋੜਿਆ ਵਾ ਕਰਮ ਵਾਲੀ ਦਾ।
ਹਾਂ ਹਾਂ ਹਾਂ, ਠੰਡੀ ਵੀ ਇੰਨੀ ਆ, ਤੂੰ ਭਾਵੇਂ ਜਿਵੇਂ ਗਾਂ ਦੇ ਥੱਲੇ ਬਹਿ ਜਾ ਨੇ, ਅਮਰੀਕਨ ਦੇ ਬਹਿ ਜਾ, ਕੋਈ ਚੱਕਰ ਨਹੀਂ, ਕੋਈ ਮਤਲਬ ਨਹੀਂ ਕਿਸੇ ਵੀ ਗੱਲ ਦਾ।
ਕੋਈ ਸਿੰਗ ਵੱਡਾ ਨਹੀਂ ਛੋਟਾ। ਠੀਕ ਆ, ਕਹਿੰਦੀ ਕੁਛ ਨਹੀਂ ਆ। ਸਿੰਗ ਦੇਖੋ ਬਈ, ਦੋਨੇ ਸਿੰਗ ਇੱਕੋ ਜਿਹਾ ਕਰਮ ਵਾਲੀ ਦੇ। ਫੇਸ ਦੇਖੋ, ਫੇਸ ਬਿਊਟੀ ਕਮਾਲ ਦੀ ਆ, ਕਿਆ ਬਾਤ ਆ। ਤੇ ਰਾਜੀ ਆ ਜਿਹੜੀ ਸਮੀ ਪਲੀ ਫੁੱਲ ਆ। ਤੇ ਥਣ ਲੇਵਾ ਦੇਖੋ ਬਈ, ਲੇਵਾ ਦੇਖੋ ਲੈ ਕਮਾਲ ਆ।
ਦੁੱਧ ਮੰਨ ਲਾ ਕਾ ਨਸਲ ਚੰਗੀ ਕਰਕੇ ਦੁੱਧ ਹੀ ਚੰਗਾ ਲੱਗਿਆ ਜੀ ਝੋਟੀ ਦਾ।
ਗਾੜੀ ਗੂੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਬਾਕੀ ਤੋਰਾ ਤਾਰਾ ਦੇਖੋ, ਬਾਈ ਦੇ ਫਾਰਮ ਦੇ ਵੀ ਮੱਝ ਆ ਬਾਈ ਤੇ ਘਰ ਦੀ ਮੱਝ ਆ। ਲੇਵਾ ਦੇਖੋ, ਲੇਵਾ ਕਮਾਲ ਦਾ, ਤੋਰਾ ਤਾਰਾ ਦੇਖੋ, ਰਾਜੀ ਰੂਜੀ ਫੁੱਲ ਆ ਪੂਰੀ ਬਈ, ਸਾਣ ਵਰਗੀ ਪਈ ਆ। ਬਾਕੀ ਦੁੱਧ ਦਾ ਰਿਕਾਰਡ ਆ ਜਿਹੜਾ 19 ਲੀਟਰ ਬਾਈ ਕਹਿੰਦਾ ਸੀ ਪਿਛਲੇ ਸੂਏ ਦਾ ਚੋਇਆ ਹੈਗਾ।
ਪਹਿਲੇ ਸੂਏ ਚੋਇਆ ਹੈਗਾ, ਐਤਕੀ ਵੀ ਮਿਣ ਕੇ ਦੇਵਾਂਗੇ, ਕੋਈ ਚੱਕਰ ਨਹੀਂ ਕਿ ਬੰਦਾ ਕੋਈ ਇਹੋ ਜਿਹਾ ਆਉਂਦਾ ਗਾ ਸੂਈ ਤੋਂ ਬਾਅਦ ਲੈ ਜੇ, ਕੋਈ ਦਿੱਕਤ ਨਹੀਂ।
ਹੂੰ, ਸਹੀ ਗੱਲ ਆ ਬਾਈ। ਹੂੰ, ਬਾਕੀ ਬਾਈ ਮੱਝ ਦੱਸਦੀ ਆ ਵਾਕਈ ਚੰਗੀ ਆ, ਥਣ ਲੇਵਾ ਬੜਾ ਚੰਗਾ, ਦੋਨੇ ਪਾਸਿਆਂ ਤੋਂ ਲੇਵਾ ਦਿਖਾਵਾਂਗੇ। ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਕਮਾਲ ਦਾ ਤਿਆਰ ਕਰ ਦੇਣਾ। ਲੇਵਾ ਬਹੁਤ ਆ ਹਨਾ ਬਾਈ ਮੱਝ ਦਾ, ਲੇਵਾ ਦੇਖੋ ਲੈ।
ਹਾਂਜੀ, ਬਾਕੀ ਚੋਣ ਚਾਣ ਬਹੁਤ ਚੰਗਾ ਲੱਗਿਆ ਜੀ ਝੋਟੀ ਕੱਟੀ ਨੂੰ।
ਠੀਕ ਆ।
ਹਾਂਜੀ, ਦੇਖੋ ਕਿੰਨੀ ਬਿੱਥੀ ਤੇ ਥਣ ਲੱਗਿਆ, ਕਿਤੋਂ ਵੀ ਹੱਥ ਧਰਾ ਨਹੀਂ ਜੀ ਕੱਟੀ, ਕਿਤੋਂ ਵੀ ਕਿਸੇ ਗੱਲੋਂ ਵੀ।
ਹੂੰ, ਕਿਆ ਸਹੀ ਗੱਲ ਆ ਬਈ। ਹੂੰ, ਲੈ ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਿਆ ਬਾਤ ਆ। ਨਾੜਾਂ ਨੂੜਾਂ ਫੁੱਲ ਚੰਗੀਆਂ ਬਈ, ਦੁੱਧ ਵਾਲੀ ਮੱਝ ਆ ਵਾਕਈ। ਬਾਕੀ ਰਿਕਾਰਡ ਵੀ ਚੰਗਾ ਬਾਈ ਦੇ ਘਰ ਦੀ ਆ, ਘਰੇ ਚੋਈ ਵੀ ਆ ਹਨਾ ਬਾਈ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਜੀ 3 ਲੱਖ ਰੁਪਏ ਜੀ।
ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਿਆਂਗੇ, ਪਰ ਜਿਹੜੇ ਬੰਦੇ ਨੂੰ ਨਿਰਖ ਪਰਖ ਹੈਗਾ ਉਹੀ ਲਊ ਤੇ ਉਹੀ ਆਪਾਂ ਨੂੰ ਫੋਨ ਲਾਵੇ, ਐਵੇਂ ਤਾਂ ਕੋਈ ਜਬਲੀਆਂ ਮਾਰਨ ਦਾ ਕੋਈ ਫਾਇਦਾ ਨਹੀਂ ਜੀ ਗੱਲ ਦਾ।
ਠੀਕ ਆ, 3 ਲੱਖ ਰੁਪਈਆ ਮੁੱਲ ਆ ਵੀਰੇ। ਹੂੰ, ਠੀਕ ਆ, ਠੀਕ ਆ, ਓਕੇ,
ਚਲੋ ਆਪਾਂ ਨੂੰ ਕੋਈ ਬਾਹਲਾ ਜ਼ਰੂਰੀ ਨਹੀਂ ਵੀ ਐਵੇਂ ਕਹਿ ਦਈਏ ਵੀ ਆਪਾਂ, ਕਿਉਂ ਹਰੇਕ ਬੰਦੇ ਦਾ ਵੱਸ ਦਾ ਕੰਮ ਹੈ ਨਹੀਂਗਾ, ਜਿਹਨੂੰ ਪਰਖ ਹੈ ਦੁੱਧ ਦੀ ਸਾਰੀਆਂ ਗੱਲਾਂ ਦਾ ਉਹੀ ਲਊ ਜੀ।
ਸਹੀ ਗੱਲ ਆ ਬਾਈ। ਹਾਂ ਬਾਈ ਹਰੇ। ਹੂੰ, ਸਹੀ ਗੱਲ ਆ ਬਾਈ।
ਹਾਂਜੀ।
ਧੰਨਵਾਦ ਬਾਈ।